ਕੀ ਤੁਸੀਂ ਵੀ ਅੱਠ ਘੰਟੇ ਤੋਂ ਘੱਟ ਨੀਂਦ ਲੈਂਦੇ ਹੋ? ਕੀ ਕਰੀਬ ਸਿਰਫ ਛੇ ਘੰਟੇ ਹੀ ਨੀਂਦ ਲੈਂਦੇ ਹੋ ਜਾਂ ਫਿਰ ਉਸ ਤੋਂ ਵੀ ਘੱਟ ਲੈਂਦੇ ਹੋ? ਤਾਂ ਤੁਹਾਡੇ ਸਰੀਰ ਦੇ ਲਈ ਬਹੁਤ ਸਾਰੀਆਂ ਬਿਮਾਰੀਆਂ ਨੂੰ ਤੁਸੀਂ ਖੁਦ ਸੱਦਾ ਦੇ ਰਹੇ ਹੋ। ਰਾਤ ਰਾਤ ਤੱਕ ਫੋਨ ਚਲਾਉਣਾ, ਲੈਪਟਾਪ ਤੇ ਬੈਠੇ ਰਹਿਣਾ ਤੇ ਸਵੇਰੇ ਛੇਤੀ ਉੱਠ ਜਾਣਾ, ਯਾਨੀ ਕਿ ਤੁਹਾਡੀ ਨੀਂਦ ਸਾਰੀ ਖਰਾਬ ਵੀ ਹੋ ਰਹੀ ਹੈ ਕਿ ਕੋਈ ਪੰਜ ਘੰਟੇ ਦੀ ਨੀਂਦ ਲੈ ਰਿਹਾ, ਕੋਈ ਛੇ ਘੰਟੇ ਦੀ ਨੀਂਦ ਲੈ ਰਿਹਾ, ਪਰ ਇਹ ਨੀਂਦ ਘੱਟ ਲੈਣਾ ਤੁਹਾਡੀ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਤੁਹਾਡਾ ਸਰੀਰ ਅੰਦਰੋਂ ਹੀ ਅੰਦਰੋਂ ਖੋਖਲਾ ਹੁੰਦਾ ਜਾ ਰਿਹਾ ਹੈ। ਤਾਂ ਅੱਜ ਦੀ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਜਿੱਥੇ ਅਸੀਂ ਥਕਾਵਟ ਨੂੰ ਇੱਕ ਪ੍ਰਾਪਤੀ ਅਤੇ ਆਰਾਮ ਨੂੰ ਇਨਾਮ ਮੰਨਦੇ ਹਾਂ, ਬਹੁਤ ਸਾਰੇ ਲੋਕ ਇਹ ਮੰਨਦੇ ਨੇ ਕਿ ਪੰਜ ਤੋਂ ਛੇ ਘੰਟੇ ਦੀ ਨੀਂਦ ਕਾਫੀ ਹੁੰਦੀ ਹੈ। ਦੇਰ ਰਾਤ ਤੱਕ ਕੰਮ ਕਰਨਾ, ਸਵੇਰੇ ਕਾਫੀ ਦੇ ਉੱਤੇ ਨਿਰਭਰ ਕਰਨਾ ਅਤੇ ਸੁਸਤੀ ਦੀ ਭਾਵਨਾ ਦੇ ਨਾਲ ਦਿਨ ਭਰ ਆਪਣੇ ਆਪ ਨੂੰ ਘਸੀਟਣਾ ਆਮ ਹੋ ਗਿਆ। ਪਰ ਇਹ ਆਦਤ ਹੌਲੀ-ਹੌਲੀ ਸਰੀਰ ਦੇ ਉੱਤੇ ਇੰਨਾ ਬੁਰਾ ਪ੍ਰਭਾਵ ਪਾਉਂਦੀ ਹੈ। ਸੂਤਰਾਂ ਦੇ ਮੁਤਾਬਕ ਇੱਕ ਨਵੀਂ ਖੋਜ ਦਰਸਾਉਂਦੀ ਹੈ ਕਿ ਛੇ ਘੰਟੇ ਤੋਂ ਘੱਟ ਸੌਣਾ ਸਰੀਰ ਦੇ ਬਹੁਤ ਸਾਰੇ ਮਹੱਤਵਪੂਰਨ ਕਾਰਜਾਂ ਨੂੰ ਵਿਗਾੜ ਸਕਦਾ ਹੈ, ਭਾਵੇਂ ਉਹ ਦਿਮਾਗ ਹੋਵੇ, ਦਿਲ ਹੋਵੇ, ਮੈਟਾਬੋਲਿਜ਼ਮ ਜਾਂ ਫਿਰ ਇਮਿਊਨਿਟੀ ਹੋਵੇ। ਤਾਂ ਆਓ ਇਹਨਾਂ ਪ੍ਰਭਾਵਾਂ ਦੀ ਪੂਰੇ ਵਿਸਥਾਰ ਦੇ ਨਾਲ ਵੀਡੀਓ ਦੇ ਵਿੱਚ ਚਰਚਾ ਕਰਦੇ ਹਾਂ। ਨੀਂਦ ਦੀ ਕਮੀ ਤੁਹਾਡੇ ਸਰੀਰ ਦੇ ਉੱਤੇ ਕੀ ਪ੍ਰਭਾਵ ਪਾਉਂਦੀ ਹੈ, ਉਹ ਵੀ ਤੁਹਾਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਜ਼ਿਆਦਾਤਰ ਅਧਿਐਨਾਂ ਨੇ ਪਾਇਆ ਹੈਗਾ ਕਿ ਬਾਲਗਾਂ ਯਾਨੀ ਕਿ ਬੱਚਿਆਂ ਦੇ ਲਈ ਰੋਜ਼ਾਨਾ ਘੱਟੋ ਘੱਟ ਸੱਤ ਘੰਟੇ ਦੀ ਨੀਂਦ ਜ਼ਰੂਰੀ ਹੁੰਦੀ ਹੈ। ਹਾਲਾਂਕਿ ਜਦੋਂ ਨੀਂਦ ਲਗਾਤਾਰ ਛੇ ਘੰਟਿਆਂ ਤੋਂ ਘੱਟ ਜਾਂਦੀ ਹੈ ਤਾਂ ਪ੍ਰਭਾਵ ਥਕਾਵਟ ਤੱਕ ਸੀਮਿਤ ਨਹੀਂ ਹੁੰਦਾ, ਕਈ ਹੋਰ ਸਰੀਰ ਪ੍ਰਣਾਲੀਆਂ ਦੇ ਵਿੱਚ ਵਿਘਨ ਵੀ ਪੈਂਦਾ ਹੈ। ਫਿਰ ਮੈਟਾਬੋਲਿਜ਼ਮ, ਭੁੱਖ ਅਤੇ ਭਾਰ ਦੇ ਉੱਤੇ ਵੀ ਇਸਦਾ ਜੋ ਕਿ ਇਫੈਕਟ ਪੈਂਦਾ ਹੈ। ਮਾੜੀ ਨੀਂਦ ਦਾ ਪਹਿਲਾ ਪ੍ਰਭਾਵ ਉਹਨਾਂ ਹਾਰਮੋਨਾਂ ਦੇ ਉੱਤੇ ਪੈਂਦਾ ਹੈ ਜੋ ਕਿ ਜੋ ਕਿ ਮੈਟਾਬੋਲਿਜ਼ਮ ਅਤੇ ਭੁੱਖ ਨੂੰ ਨਿਯੰਤਰਿਤ ਕਰਦੇ ਨੇ। ਕਈ ਅਧਿਐਨਾਂ ਤੋਂ ਪਤਾ ਲੱਗਾ ਹੈਗਾ ਕਿ ਜੋ ਲੋਕ ਪੰਜ ਤੋਂ ਛੇ ਘੰਟਿਆਂ ਦੇ ਵਿੱਚ ਸੌਂਦੇ ਘੱਟ ਸੌਂਦੇ ਨੇ, ਉਹਨਾਂ ਦੇ ਵਿੱਚ ਪ੍ਰੀ ਡਾਇਬਟੀਜ਼ ਜਾਂ ਫਿਰ ਟਾਈਪ ਟੂ ਡਾਇਬਟੀਜ਼ ਦਾ ਖਤਰਾ ਦੁੱਗਣਾ ਹੁੰਦਾ ਹੈ। ਇਸ ਤੋਂ ਇਲਾਵਾ ਉਹਨਾਂ ਦਾ B M I ਵੱਧਦਾ ਹੈ ਅਤੇ ਉਹ ਜਲਦੀ ਮੋਟੇ ਹੋ ਜਾਂਦੇ ਨੇ। ਇਹ ਕਈ ਕਾਰਨਾਂ ਜੋ ਕਿ ਕਾਰਕਾਂ ਦੇ ਕਾਰਨ ਹੁੰਦਾ ਹੈ, ਜਿਸ ਦੇ ਵਿੱਚ ਲੈਪਟਿਨ ਸੰਤੁਸ਼ਟਤਾ ਦਾ ਸੰਕੇਤ ਦੇਣ ਵਾਲਾ ਹਾਰਮੋਨ ਹੁੰਦਾ, ਜਿਸ ਨੂੰ ਉਸ ਦੇ ਵਿੱਚ ਕਮੀ ਕਰੇ ਜੋ ਕਿ ਘਰੇਲੀਨ ਦੇ ਵਿੱਚ ਵਾਧਾ ਅਤੇ ਸਰੀਰ ਲਗਾਤਾਰ ਤਣਾਅ ਦੇ ਮੋਡ ਦੇ ਵਿੱਚ ਰਹਿੰਦਾ। ਇਸ ਦੇ ਨਾਲ ਭੋਜਨ ਦੀ ਲਾਲਸਾ ਵੱਧਦੀ ਅਤੇ ਤੇਜ਼ੀ ਦੇ ਨਾਲ ਭਾਰ ਵੱਧ ਸਕਦਾ ਹੈ। ਫਿਰ ਇਸ ਦਾ ਅਸਰ ਦਿਮਾਗ ਅਤੇ ਤੁਹਾਡੀ ਥਿੰਕਿੰਗ, ਸੋਚ ਅਤੇ ਮੂਡ ਦੇ ਉੱਤੇ ਵੀ ਪੈਂਦਾ ਹੈ। ਜੀ ਹਾਂ, ਨੀਂਦ ਦੀ ਘਾਟ ਨਾ ਸਿਰਫ ਸਰੀਰ ਦੇ ਉੱਤੇ ਸਗੋਂ ਦਿਮਾਗ ਦੇ ਉੱਤੇ ਵੀ ਮਹੱਤਵਪੂਰਨ ਪ੍ਰਭਾਵ ਪੈਂਦਾ ਹੈ। ਦਿਮਾਗ ਦੇ ਵਿੱਚ ਜ਼ਹਿਰੀਲੇ ਪਦਾਰਥ ਇਕੱਠੇ ਹੁੰਦੇ ਨੇ, ਯਾਦਦਾਸ਼ਤ, ਧਿਆਨ ਅਤੇ ਫੈਸਲਾ ਲੈਣ ਨੂੰ ਪ੍ਰਭਾਵਿਤ ਕਰਦੇ ਨੇ, ਜਿਸ ਦੇ ਨਾਲ ਪ੍ਰਕਿਰਿਆ ਦਾ ਜੋ ਕਿ ਪ੍ਰਤੀਕਿਰਿਆ ਦਰ ਹੌਲੀ ਹੋ ਜਾਂਦੀ ਹੈ। ਲੰਬੇ ਸਮੇਂ ਦੇ ਵਿੱਚ ਇਹ ਡਿਮੈਂਸ਼ੀਆ ਵਰਗੀ ਬਿਮਾਰੀਆਂ ਦੇ ਜੋਖਮ ਨੂੰ ਵੀ ਵਧਾ ਸਕਦਾ ਹੈ। ਮੂਡ ਦੇ ਉੱਤੇ ਇਸ ਦੇ ਪ੍ਰਭਾਵ ਤੁਰੰਤ ਦਿਖਾਈ ਦਿੰਦੇ ਨੇ। ਨੀਂਦ ਦੀ ਘਾਟ ਵਾਲੇ ਲੋਕਾਂ ਦੇ ਵਿੱਚ ਚਿੜਚਿੜਾਪਨ, ਘਬਰਾਹਟ, ਚਿੰਤਾ ਤੇ ਡਿਪਰੈਸ਼ਨ ਵਰਗੇ ਲੱਛਣ ਅਕਸਰ ਪਾਏ ਜਾਂਦੇ ਨੇ। ਫਿਰ ਆਉਂਦੇ ਇਮਿਊਨਿਟੀ। ਜੀ ਹਾਂ, ਨੀਂਦ ਸਰੀਰ ਦੀ ਮੁਰੰਮਤ ਹੈ, ਲਾਗਾਂ ਦੇ ਨਾਲ ਲੜਨ ਅਤੇ ਸੋਜ ਨੂੰ ਘਟਾਉਣ ਦੇ ਵਿੱਚ ਵੀ, ਕੰਟਰੋਲ ਕਰਨ ਦੇ ਵਿੱਚ ਵੀ ਕਾਫੀ ਜੋ ਕਿ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਪਰ ਛੇ ਘੰਟੇ ਤੋਂ ਘੱਟ ਸੌਣ ਦੇ ਨਾਲ ਸੈਂਕੜੇ ਜੋ ਕਿ ਜਿਨ੍ਹਾਂ ਦੇ ਉੱਤੇ ਅਸਰ ਪੈਂਦਾ ਹੈਗਾ ਦਿਖਾਇਆ ਜਾਂਦਾ ਹੈ, ਖਾਸ ਕਰਕੇ ਉਹ ਜੋ ਇਮਿਊਨ ਸਿਸਟਮ ਅਤੇ ਤਣਾਅ ਨਿਯੰਤਰਣ ਦੇ ਵਿੱਚ ਸ਼ਾਮਿਲ ਨੇ। ਇਸ ਦੇ ਨਤੀਜੇ ਦੇ ਵਜੋਂ ਸਰੀਰ ਹੌਲੀ-ਹੌਲੀ ਕਮਜ਼ੋਰ ਹੋ ਜਾਂਦਾ ਹੈ, ਲਾਂਘਾ ਪ੍ਰਤੀ ਸੰਵੇਦਨਸ਼ੀਲਤਾ ਵੱਧਦੀ ਹੈ ਅਤੇ ਰਿਕਵਰੀ ਦੇ ਰਿਕਵਰੀ ਜਿਹੜੀ ਹੁੰਦੀ ਹੈ, ਉਹ ਹੌਲੀ ਹੁੰਦੀ ਹੈ। ਹਾਰਮੋਨ ਵਿਕਾਸ ਅਤੇ ਟਿਸ਼ੂ ਮੁਰੰਮਤ ਪ੍ਰਭਾਵਿਤ ਹੁੰਦੀ ਹੈ। ਨੀਂਦ ਦੌਰਾਨ ਸਰੀਰ ਦੇ ਵਿਕਾਸ ਹਾਰਮੋਨ ਛੱਡਦਾ ਹੈ, ਟਿਸ਼ੂਆਂ ਦੀ ਮੁਰੰਮਤ ਕਰਦਾ ਹੈ ਅਤੇ ਮੈਟਾਬੋਲਿਜ਼ਮ ਨੂੰ ਸੰਤੁਲਿਤ ਕਰਦਾ ਹੈ। ਫਿਰ ਮੌਤ ਦਾ ਜੋਖਮ, ਧਿਆਨ ਨਾਲ ਜ਼ਰੂਰ ਸੁਣਿਓ ਇਸ ਗੱਲ ਨੂੰ। ਕਈ ਅਧਿਐਨਾਂ ਦੇ ਵਿੱਚ ਪਾਇਆ ਗਿਆ ਹੈਗਾ ਕਿ ਬਹੁਤ ਘੱਟ ਅਤੇ ਬਹੁਤ ਜ਼ਿਆਦਾ ਨੀਂਦ ਦੋਵੇਂ ਸਮੇਂ ਤੋਂ ਪਹਿਲਾਂ ਮੌਤ ਦੇ ਜੋਖਮ ਨੂੰ ਵਧਾਉਂਦੀਆਂ ਨੇ, ਯਾਨੀ ਕਿ ਜ਼ਿਆਦਾ ਸੋਣਾ ਤੇ ਘੱਟ ਸੋਣਾ ਦੋਨੋਂ ਹੀ ਖਤਰੇ ਤੋਂ ਖਾਲੀ ਨਹੀਂ ਹੈ। ਇਹ ਜੋਖਮ ਉਹਨਾਂ ਲੋਕਾਂ ਦੇ ਲਈ ਹੈ ਲਗਭਗ ਪੰਦਰਾਂ ਪ੍ਰਤੀਸ਼ਤ ਵੱਧ ਜਾਂਦਾ ਹੈ ਜੋ ਕਿ ਪੰਜ ਘੰਟੇ ਜਾਂ ਫਿਰ ਇਸ ਤੋਂ ਵੀ ਘੱਟ ਸੌਂਦੇ ਨੇ। ਇਸ ਨੂੰ ਰੋਕਣ ਤਰੀਕੇ ਕੀ ਨੇ? ਤਾਂ ਨੀਂਦ ਇੱਕ ਵਿਕਲਪ ਨਹੀਂ ਹੈ, ਇਹ ਸਰੀਰ ਦੇ ਲਈ ਇੱਕ ਬੁਨਿਆਦੀ ਜ਼ਰੂਰਤ ਹੈ। ਜੇਕਰ ਤੁਸੀਂ ਲਗਾਤਾਰ ਛੇ ਘੰਟੇ ਤੋਂ ਘੱਟ ਸੋ ਰਹੇ ਹੋ, ਤਾਂ ਤੁਸੀਂ ਸੋਚ ਸਕਦੇ ਹੋ ਕਿ ਤੁਸੀਂ ਪ੍ਰਬੰਧਨ ਕਰ ਰਹੇ ਹੋ, ਪਰ ਤੁਹਾਡਾ ਸਰੀਰ ਕੀਮਤ ਅਦਾ ਕਰ ਰਿਹਾ ਹੈ। ਬਿਹਤਰ ਨੀਂਦ ਲਈ ਕੁਝ ਸਧਾਰਨ ਕਦਮਾਂ ਦੇ ਵਿੱਚ ਹਰ ਰੋਜ਼ ਇੱਕੋ ਸਮੇਂ ਸੌਣ ਅਤੇ ਜਾਗਣ ਦੀ ਆਦਤ ਜ਼ਰੂਰ ਪਾਓ। ਸੌਣ ਤੋਂ ਪਹਿਲਾਂ ਮੋਬਾਈਲ ਫੋਨ, ਲੈਪਟਾਪ ਅਤੇ ਚਮਕਦਾਰ ਲਾਈਟਾਂ ਤੋਂ ਬਚਣਾ ਚਾਹੀਦਾ ਹੈ ਅਤੇ ਕਮਰੇ ਨੂੰ ਠੰਡਾ ਅਤੇ ਹਨੇਰਾ ਰੱਖਣਾ ਸ਼ਾਮਿਲ ਹੁੰਦਾ ਹੈ।